Good morning all of you. ਮੇਰਾ ਅੱਜ ਦਾ ਟੌਪਿਕ ਹੈ ਔਟਿਜ਼ਮ ਬੱਚਿਆਂ ਵਿੱਚ ਫਾਈਨ ਮੋਟਰ ਸਕਿੱਲਸ ਨੂੰ ਕਿਵੇਂ ਡਿਵੈਲਪ ਕਰ ਸਕਦੇ ਹਾਂ। ਕੀ ਤੁਹਾਡੇ ਬੱਚੇ ਨੂੰ ਸਮਾਲ ਆਬਜੈਕਟ ਨੂੰ ਪਿਕ ਕਰਨਾ, ਪੈਨਸਲ ਨੂੰ ਹੋਲਡ ਕਰਨਾ, ਖੁਦ ਨੂੰ ਡਰੈਸਅਪ ਕਰਨ ਵਿੱਚ ਪ੍ਰੋਬਲਮਸ ਆਉਂਦੀਆਂ ਹਨ? ਇਹਨਾਂ ਸਾਰੀਆਂ ਪ੍ਰੋਬਲਮਸ ਨੂੰ ਹੀ ਫਾਈਨ ਮੋਟਰ ਸਕਿੱਲਸ ਕਿਹਾ ਜਾਂਦਾ ਹੈ। ਜਿੱਦਾਂ ਕਿ ਫਾਈਨ ਮੋਟਰ ਸਕਿੱਲਸ ਵਿੱਚ ਆਪਣੀਆਂ ਛੋਟੀਆਂ-ਛੋਟੀਆਂ ਮਸਲਸ ਯੂਜ਼ ਹੁੰਦੀਆਂ। ਆਓ ਆਪਾਂ ਜਾਣਦੇ ਹਾਂ ਫਾਈਨ ਮੋਟਰ ਸਕਿੱਲਸ ਨੂੰ ਇੰਪਰੂਵ ਕਰਨ ਲਈ ਆਪਾਂ ਕਿਹੜੀਆਂ-ਕਿਹੜੀਆਂ ਐਕਟੀਵਿਟੀਆਂ ਬੱਚੇ ਤੋਂ ਕਰਵਾ ਸਕਦੇ ਹਾਂ।
ਹੋਲ ਪੰਚਿੰਗ, ਜਿੱਦਾਂ ਬੱਚੇ ਤੋਂ ਆਪਾਂ ਪੇਪਰ ਦੇ ਵਿੱਚ ਇੱਦਾਂ ਹੋਲ ਕਰਵਾ ਸਕਦੇ ਹਾਂ, ਉਹਦੇ ਨਾਲ ਉਹਦੇ ਜਿਹੜੇ ਮਸਲਸ ਹੈ ਉਹਦੀ ਗਰੋਥ ਹੋਏਗੀ, ਉਹਦੀ ਜਿਹੜੀ ਰਾਈਟਿੰਗ ਵਿੱਚ ਵੀ ਹੈ ਬਹੁਤ ਜ਼ਿਆਦਾ ਸੁਧਾਰ ਆਏਗਾ। ਇਸ ਨਾਲ ਬੱਚੇ ਤੋਂ ਥਰੈਡ ਵਿੱਚ ਆਪਾਂ ਬੀਡਸ ਪਵਾ ਸਕਦੇ ਹਾਂ, ਜਿਸ ਨਾਲ ਉਸਦਾ ਆਈ ਕੰਟੈਕਟ ਹੋਏਗਾ, ਉਸਦੀ ਫਾਈਨ ਮੋਟਰ ਸਕਿੱਲਸ ਵਿੱਚ ਵੀ ਇੰਪਰੂਵਮੈਂਟ ਆਏਗੀ।
ਸ਼ਾਰਟਿੰਗ ਰਾਜਮਾ ਐਂਡ ਚਨਾ, ਇਹ ਐਕਟੀਵਿਟੀ ਆਪਾਂ ਆਪਣੇ ਬੱਚੇ ਤੋਂ ਕਿਚਨ ਵਿੱਚ ਵੀ ਕਰਵਾ ਸਕਦੇ ਹਾਂ। ਜਿੱਦਾਂ ਉਹਨੂੰ ਪਲੇਟ ਦੇ ਵਿੱਚ ਰਾਜਮਾ ਤੇ ਚਨੇ ਮਿਕਸ ਕਰਕੇ ਦੇ ਤੇ ਉਹ ਤੋਂ ਅਲੱਗ-ਅਲੱਗ ਕਰਵਾਉਣ ਦੀ ਐਕਟੀਵਿਟੀ ਕਰਵਾ ਸਕਦੇ ਹਾਂ। ਡਾਟਸ ਵਿਦ ਫਿੰਗਰ, ਇਹ ਐਕਟੀਵਿਟੀ ਆਪਾਂ ਆਪਣੇ ਬੱਚੇ ਤੋਂ ਇੱਕ ਪੇਪਰ ਲੈ ਕੇ ਉਹਦੇ ਤੋਂ ਪੈਨਸਲ ਜਾਂ ਕਲਰਸ ਨਾਲ ਡਾਟ ਦੀ ਐਕਟੀਵਿਟੀ ਵੀ ਕਰਵਾ ਸਕਦੇ ਹਾਂ। ਇਹਨਾਂ ਸਾਰੀਆਂ ਐਕਟੀਵਿਟੀਆਂ ਨਾਲ ਬੱਚੇ ਵਿੱਚ ਫਾਈਨ ਮੋਟਰ ਸਕਿੱਲਸ, ਪੈਨਸਲ ਨੂੰ ਹੋਲਡ ਕਰਨਾ, ਸੀਟਿੰਗ, ਆਈ ਕੰਟੈਕਟ ਕਰਨਾ, ਇੱਦਾਂ ਸਾਰੀਆਂ ਐਕਟੀਵਿਟੀਆਂ ਨਾਲ ਹੀ ਬੱਚੇ 'ਚ ਇੰਪਰੂਵਮੈਂਟ ਆ ਸਕਦੀ ਹੈ। Thank you so much. ਬਾਕੀ ਹੋਰ ਜਾਣਕਾਰੀ ਲਈ ਸਾਡੇ ਹੇਠ ਦਿੱਤੇ ਨੰਬਰਾਂ 'ਤੇ ਸੰਪਰਕ ਕਰ ਸਕਦੇ ਹੋ।